ਆ ਵੀਰ ਇੱਕ ਭਾਈ ਨਵੀਂ ਮੈਸ ਲੈ ਆ, ਹੁਣੀ ਝੋਟਾ ਲਿਆ।
ਖਰੀਦੂਗਾ ਜਾਂ ਵੇਚੂਗਾ, ਉਹਨਾਂ ਨੂੰ ਇੱਕ ਇੱਕ ਦੇ ਕੇ ਸਨਮਾਨਿਤ ਕੀਤਾ ਜਾਊਗਾ।
ਆਉਂਦਾ ਹੈਗਾ।
ਕਿਹੜੀ ਬਰੀਡ ਦਾ ਬਾਈ, ਕਿਹੜੇ
ਇਹ ਇਹ ਮੁਰਰਾ ਦਾ ਹੈਗਾ ਵੀਰੇ, ਭੀਮ ਦਾ, ਏਬੀਐਸ ਵੀਰਾ ਵੈਲੀ ਦਾ।
ਖਰੀਦਣ ਵਾਲੇ ਨੂੰ ਦੋ ਕਿੰਨੀਆਂ ਦਿੱਤੀਆਂ ਪਲਾਸਟਿਕ ਦੀਆਂ ਤੇ ਵੀਰਾਂ ਦੀ ਪਰਚੀ ਤਾਂ ਖਾਬ ਦੇ ਠੰਡ ਕਾਲਜ ਨੂੰ ਪਾਉਣੀ ਹੋਵੇ, ਕਿਵੇਂ ਜਵਾਕ ਪਾਈ ਜਾਂਦੇ ਆ, ਤਾਂ ਐਂ ਤੁਸੀਂ ਗਲਾਸ ਪੀ ਕੇ ਸੁੱਟ ਦਿਓ ਇਹਦੇ ਵਿੱਚ। ਹਾਂਜੀ, ਆ ਮੇਰਾ ਚਾਚਾ, ਇਹ ਵੀ ਭਾਈ ਪਸ਼ੂਆਂ ਦੀ ਮੰਡੀ ਤੇ। ਹਾਂਜੀ ਦੋਸਤੋ, ਇੱਥੋਂ ਆ ਸੜਕ ਆਉਂਦੀ, ਇੱਧਰੋਂ ਪਹਾੜੇ ਕੰਨੋਂ ਪਿੰਡ ਦੀ ਫਿਰਨੀ ਹੈ, ਇੱਧਰੋਂ ਪਿੱਛੋਂ ਸਕੂਲ ਕੰਨੋਂ ਆਉਂਦੀ ਹੈ। ਤੇ ਕਿਹੜੇ ਬੰਦੇ ਥਰਾਜ ਤੋਂ ਖਰ ਉੱਧਰ ਦੀ ਆ ਜਾਣਗੇ, ਬੀਰੂ ਵਾਲੇ ਤੋਂ ਤੇ ਇੱਧਰ ਗੁੜਿਆਂ ਤੋਂ, ਦੋਨੇ ਫਿਰਨੀਆਂ ਤੋਂ ਆ ਸਕਦਾ ਹੈ। ਇਹ ਫੱਗੂ ਨੂੰ ਜਾਂਦੀ ਹੈ ਭਾਈ ਰੋਡ ਇਹ, ਤੇ ਇਹ ਰੋਡ ਦੇ ਉੱਤੇ ਪਸ਼ੂਆਂ ਦਾ ਮੇਲਾ ਹੈਗਾ। ਆ ਲਈ ਵੀ ਜਾਂਦਾ ਵੀਰ ਕੋਈ, ਇਹ ਤਾਂ ਇੱਧਰ ਟੱਪ ਗਿਆ। ਤੇ ਆਹ ਟਰੈਕਟਰ ਮੁੜਿਆ ਕਿੱਧਰ ਨੂੰ, ਇੱਧਰ ਨੂੰ ਮੇਲਾ ਹੈਗਾ ਪਸ਼ੂਆਂ ਦਾ। ਤੇ ਆਪਾਂ ਚੱਲਦੇ ਹਾਂ ਉੱਥੇ ਦਿਖਾਉਣੇ ਆ। ਹਾਂਜੀ ਦੋਸਤੋ, ਆਪਾਂ ਆ ਗਏ ਸੀ ਮੰਡੀ 'ਚ ਤੇ ਤੁਹਾਨੂੰ ਆਹ ਸੜਕ ਦਿਖਾਈ ਸੀ। ਇਹ ਫੱਗੂ ਨੂੰ ਲੰਘ ਜਾਂਦੀ ਹੈ, ਇੱਧਰੋਂ ਆ ਝੋਲਡਾਂ ਤੋਂ ਆਉਂਦੀ ਹੈ ਤੇ ਬਾਹਣ ਝੋਲਡਾਂ ਦੇ ਹੈ, ਝੋਲਡਾਂ ਦੀ ਮੰਡੀ ਵੱਜਦੀ ਹੈ। ਅੱਜ ਝੋਲਡ ਰੋਈ ਦੇ ਵਿੱਚ ਪਸ਼ੂਆਂ ਦਾ ਮੇਲਾ ਦੂਜਾ ਹੈਗਾ। ਅੱਜ ਰੌਣਕ ਉਹਦੇ ਨੂੰ ਜ਼ਿਆਦਾ ਹੈ, ਚੰਗੀ ਹੈ, ਜ਼ਿਆਦਾ ਆਏ ਆ ਪਸ਼ੂ। ਦੇਖਦੇ ਹਾਂ ਉੱਥੇ ਆ ਕੇ ਗਾਂਹ ਤੁਹਾਨੂੰ ਦਿਖਾਉਣੇ ਹੋ, ਤਾਂ ਬਣੇ ਰਹੋ ਭਾਈ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੰਡੀ ਦੇ ਵਿੱਚ ਪਸ਼ੂਆਂ ਦੇ ਭਾਈ ਅੱਜ ਰੌਣਕ ਚੰਗੀ ਹੈਗੀ, ਸੋਹਣੀ ਹੈਗੀ ਖਰਾ, ਤੇ ਸੌਦੇ ਵੀ ਸੁੰਨ ਚ ਹੈ, ਪੂਰੇ ਹੋਈ ਜਾਂਦੇ, ਦਿਖਾਉਣੇ ਆ ਤੁਹਾਨੂੰ। ਤੇ ਚੰਗੀ ਰੌਣਕ ਲੱਗੀ ਹੈਗੀ ਅੱਜ, ਕਾਫੀ ਆਏ ਨੇ ਬੰਦੇ। ਤੇ ਲੰਗਰ ਪਾਣੀ ਦਾ, ਚਾਹ ਪਾਣੀ ਦਾ, ਪਸ਼ੂਆਂ ਦੇ ਪਾਣੀ ਦਾ, ਚਾਰੇ ਦਾ ਚੰਗਾ ਪ੍ਰਬੰਧ ਹੈਗਾ ਇੱਥੇ, ਤਾਂ ਤੁਹਾਨੂੰ ਦਿਖਾਉਣੇ ਆ। ਹਾਂਜੀ ਦੋਸਤੋ, ਪਿੰਡ ਝੋਲ ਰੋਹੀ ਪਸ਼ੂਆਂ ਦੇ ਅੱਜ ਦੂਜਾ ਮੇਲਾ ਹੈਗਾ। ਇਹਦੇ ਵਿੱਚ ਆਪਣੇ ਪਿੰਡ ਦੇ ਗੁਰਲਾਲ ਸਿੰਘ ਆਪਣੀ ਗਾਂ ਲਿਆਇਆ ਹੈ, ਜੋ ਕਿ ਕਾਫੀ ਮੇਲੇ ਜਿੱਤ ਚੁੱਕੀ ਹੈ। ਤਾਂ ਉਹਦੇ ਨਾਲ ਕਰਦੇ ਹਾਂ ਗੱਲਬਾਤ ਵੀਰ ਨਾਲ। ਹਾਂਜੀ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਗਾਂ ਬਾਰੇ?
ਇਹ ਥਾਰ ਪਾਰਕਰ ਨਸਲ ਦੀ ਗਾਂ ਜੀ।
ਜੀ।
ਇਹ ਪਿੱਛੇ ਮੇਲਾ ਹੋਇਆ ਸੀ ਪਿਛਲੇ ਸਾਲ ਧਨੌਲੇ, ਇੰਟਰਨੈਸ਼ਨਲ ਮੇਲਾ ਸੀ, ਉੱਥੇ ਇਹਦੀ ਸੈਕੰਡ ਪੋਜੀਸ਼ਨ ਸੀਗੀ ਜੀ।
ਹੂੰ ਸੈਕਿੰਡ, ਹਾਂਜੀ।
ਸੈਕੰਡ, ਤੇ ਬੱਚੀ ਸੀਗੀ ਇਹਦੀ ਪੰਜਵੀਂ ਪੋਜੀਸ਼ਨ ਸੀਗੀ।
ਪੰਜਵੇਂ ਚ, ਹਾਂ।
ਇੰਟਰਨੈਸ਼ਨਲ ਮੇਲਾ ਸੀ ਜੀ।
ਠੀਕ ਹੈ ਜੀ।
ਉੱਥੋਂ ਪੋਜੀਸ਼ਨ ਤੇ ਸੀਗੀਆਂ। ਇਹ ਤਾਂ ਆਪਾਂ ਸ਼ੌਂਕ ਨੂੰ ਰੱਖਿਆ ਹੋਊਗਾ, ਮੰਨ ਲਓ ਵੇਚਣ ਵਾਸਤੇ ਨਹੀਂ, ਹੋਰ ਬੱਚੀ ਹੈਗੀ ਆ।
ਹੂੰ।
ਤੇ ਸ਼ੌਂਕ ਵੇਸ ਤੇ ਰੱਖਿਆ ਹੋਊਗਾ। ਦੁੱਧ ਦਿੰਦੀ ਇਹ ਨੌਂ ਲੀਟਰ ਟਾਈਮ ਦਾ ਦੇ ਦਿੰਦੀ।
ਨੌਂ ਲੀਟਰ ਇੱਕ ਡੰਗ ਦਾ ਹੈ।
ਅਠਾਰਾਂ ਅਠਾਰਾਂ ਲੀਟਰ ਦੁੱਧ।
ਅਠਾਰਾਂ ਲੀਟਰ ਹੋ ਗਿਆ, ਹਾਂ।
ਹੁਣ ਇਹ ਗੱਭਣ ਹੋ ਗਈ ਛੇ ਮਹੀਨਿਆਂ ਤੋਂ, ਤਾਂ ਛੇ ਸਵਾ ਛੇ ਮਹੀਨਿਆਂ ਦੀ ਗੱਭਣ।
ਠੀਕ ਹੈ ਜੀ।
ਦਿੰਦੀ ਉਹ ਅੱਠ ਲੀਟਰ ਦੁੱਧ।
ਅੱਠ ਲੀਟਰ ਦਿੰਦੀ ਹੈ, ਬਹੁਤ ਵਧੀਆ ਹੈਗੀ।
ਪੂਰੀ ਹੁੰਦੀ ਆ, ਮਤਲਬ ਐ ਨਹੀਂ ਵੀ ਮਾਰਦੀ ਮੂਰਦੀ ਨਹੀਂ ਕਿਸੇ ਬੰਦੇ ਨੂੰ ਵੀ।
ਹੂੰ।
ਤੇ ਆਪਣੀ ਆਹ ਬੈੜ?
ਇਹ ਬੱਚੀ ਹੈ, ਇਹ ਵੀ ਉੱਥੇ ਹੀ ਆਈ ਸੀ, ਪੰਜਵੇਂ ਨੰਬਰ ਤੇ ਆਈ ਸੀਗੀ।
ਅੱਛਾ,
ਇਹ ਗੱਭਣ ਆ, ਮਹੀਨੇ ਵੀਹ ਦਿਨਾਂ ਦੀ ਗੱਭਣ ਹੋ ਗਈ।
ਠੀਕ ਹੈ। ਇਹ ਇਸੇ ਦੇ ਹੈ?
ਆਪਣੇ ਕੋਲੇ ਨਾ, ਇਹ ਹੋਰ ਗਾਂ ਦੀ, ਇਹਦੀ ਬੱਚੀ ਘਰੇ ਆ ਜੀ।
ਇਹਦੀ ਬੱਚੀ ਘਰੇ। ਅੱਛਾ ਅੱਛਾ,
ਆਪਣੇ ਕੋਲੇ ਬੁੱਲ ਰੱਖਿਆ ਹੋਇਆ ਆਪਦਾ, ਖੁੱਲ੍ਹਾ ਹੀ ਹੁੰਦਾ ਤੇ ਆਟੋਮੈਟਿਕ ਆਪੇ ਹੀ ਸਮਰ ਜਾਂਦਾ ਪਸ਼ੂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਤੇ ਖੁੱਲ੍ਹੀਆਂ ਹੀ ਰੱਖਦੇ ਉਹਨਾਂ ਨੂੰ, ਸਾਰੀਆਂ ਖੁੱਲ੍ਹੀਆਂ ਹੀ ਹੁੰਦੀਆਂ ਜੀ।
ਠੀਕ ਹੈ। ਹਾਂਜੀ ਦੋਸਤੋ, ਤੁਸੀਂ ਦੇਖਿਆ ਹੋਊ, ਸੁਣਿਆ ਹੋਊਗਾ, ਇਹ ਗਾਂਆਂ ਬਹੁਤ ਸੋਹਣੀ ਹੈਗੀ ਤੇ ਇਹ ਆਪਣੇ ਇਨਾਮ ਵੀ ਜਿੱਤ ਗਏ, ਪ੍ਰਾਈਜ਼ ਲੈ ਕੇ ਆਏ ਨੇ ਤੇ ਚੰਗੀ ਨਸਲ ਦੀ ਗਾਂ ਹੈਗੀ। ਇੱਕ ਇੱਕ ਇਹਨਾਂ ਨੇ ਬੈਠ ਪਾਲੀ ਹੋਈ ਹੈ, ਇਹ ਵੀ ਤੁਹਾਨੂੰ ਦਿਖਾਵਾਂ ਕਿਤੇ ਪ੍ਰਾਈਜ਼ ਲੈ ਕੇ ਆਈ ਤਾਂ। ਬਾਕੀ ਬਹੁਤ ਮੰਗਾ ਬਹੁਤ ਅੰਗਾ ਕਰਕੇ ਮੈਂ ਦੂਜਾ ਮੇਲਾ ਹੈਗਾ, ਚੰਗੀ ਰੌਣਕ ਲੱਗੀ ਹੈਗੀ ਪਿੰਡ ਝੋਲੜ ਰੋਹੀ ਵਿੱਚ। ਅੱਜ ਭਾਈ ਦੂਜਾ ਦਿਨ ਹੈਗਾ ਤੇ ਚੰਗੀ ਗੱਲਬਾਤ ਹੈਗੀ। ਸੱਜਣ ਵੀਰ ਬਾਹਰੋਂ ਖਰ ਵਪਾਰੀ ਤੇ ਖਰੀਦਣ ਵਾਲੇ ਦੋਸਤ ਮਿੱਤਰ ਬਹੁਤ ਆਏ ਨੇ ਤੇ ਆਪਣੇ ਪਿੰਡ ਦੇ ਵੀ ਭਾਈ ਗੱਭਰੂ ਬਹੁਤ ਆਏ ਨੇ ਇੱਥੇ। ਆਹ ਖੜੇ ਨੇ ਸਾਰੇ ਆਪਣੇ ਪਿੰਡ ਦੇ ਨੇ। ਆ ਸਤਨਾਮ ਸਿੰਘ, ਕੀ ਲੈ ਕੇ ਮੈਸ? ਕਿਹੜੀ ਹੈ ਤੇਰੀ ਮੈਸ? ਚੱਲ ਦੇਖਦੇ ਆ, ਕੋਈ ਨਹੀਂ, ਕਰਦੇ ਆ ਗੱਲਬਾਤ ਤੇਰੇ ਨਾਲ ਵੀ। ਤੁਹਾਡੇ ਜੇ ਕੋਈ ਲੈ ਕੇ ਆਇਆ ਪਸ਼ੂ? ਹਾਂਜੀ, ਕਿਹੜਾ? ਆਹ ਤਾਂ ਭਾਈ ਡੈਰੀ ਵਾਲੇ ਮੁੰਡੇ ਆ ਖਰਾ। ਤੂੰ ਕਿਵੇਂ ਡਾਂਗ ਚੱਕੀ ਫਿਰਦਾ ਕਿ ਮੈਂ ਲੈ ਕੇ ਆਇਆ? ਗਾਂ ਲੈ ਕੇ ਆਇਆ? ਕਿੱਥੇ ਤੇਰੀ ਗਾਂ? ਚੱਲ ਦੇਖਦੇ ਆ ਕਿ ਨਾ ਉਧਰ ਮੈਸਾਂ ਦਾ ਰਾਉਂਡ ਦੇਖਦੇ ਆ, ਕਈਆਂ ਤੇ ਕਿੰਨੀਆਂ ਹੈਗੀਆਂ। ਬਣੇ ਰਹੋ ਤੁਸੀਂ। ਕੀ ਹਾਲ ਹੈ? ਠੀਕ ਹੈ। ਅੱਜ ਪਿਛਲੇ ਮੇਲੇ ਨੂੰ ਭਾਈ ਚੰਗੀ ਰੌਣਕ ਲੱਗੀ ਹੈ ਖਰਾ। ਮੇਲੇ ਤੇ ਸੋਹਣੀਆਂ ਮੈਸਾਂ ਆਈਆਂ ਨੇ, ਵਧੀਆ ਰੌਣਕ ਹੈ। ਵੇਚਣ ਵਾਲੇ, ਖਰੀਦਣ ਵਾਲੇ ਦੋਸਤ ਮਿੱਤਰ ਬਾਹਰੋਂ ਕਾਫੀ ਆਏ ਨੇ, ਚੰਗੀ ਰੌਣਕ ਹੈਗੀ। ਗਾਂਆਂ ਵੀ ਖਰ ਬਹੁਤ ਆਈਆਂ। ਕੀ ਹਾਲ ਹੈ ਭਾਈ?
ਇਸ ਮੇਲੇ ਦੇ ਵਿੱਚ।
ਚੰਗੀ ਰੌਣਕ ਲੱਗੀ ਅੱਜ ਭਾਈ। ਕੀ ਹਾਲ ਹੈ ਜੀ? ਠੀਕ ਹੈ। ਇੱਧਰ ਭਾਈ ਆਹ ਲਾਈਨ ਤੇ ਮੈਸਾਂ ਖੜੀਆਂ ਨੇ, ਬਹੁਤ ਸੋਹਣੀਆਂ ਝੋਟੀਆਂ ਮੈਸਾਂ ਨੇ, ਚੰਗੀ ਰੌਣਕ ਹੈ। ਆਹ ਗਾਂ ਦੇਖੋ ਕਿੰਨੀ ਸੋਹਣੀ ਹੈਗੀ। ਜੇ ਕੋਈ ਸੌਦਾ ਹੋਇਆ ਤੁਹਾਨੂੰ ਲਾਜ਼ਮੀ ਦਿਖਾਵਾਂਗੇ ਬਾਈ, ਸੌਦਾ ਹੁੰਦਾ ਦਿਖਾਵਾਂਗੇ। ਇੱਧਰ ਆ ਲਾਈਨ ਤੇ ਆ ਨੀਲੀ ਰਾਵੀ ਖੜੀ ਹੈ ਇੱਕ। ਸੱਜਰ ਮੈਸਾਂ ਸਾਰੀਆਂ ਬਹੁਤ ਸੋਹਣੀਆਂ ਮੈਸਾਂ ਵੀਰ। ਪਿੰਡ ਝੋਲੜ ਰੋਹੀ ਮੇਲੇ ਤੇ ਅੱਜ ਦੂਜਾ ਦਿਨ ਹੈਗਾ। ਆਹ ਕਿੰਨੀ ਸੋਹਣੀ ਮੈਂਸ ਦੇਖੇ ਤੇ ਗੋਲ ਸਿੰਗ ਨੇ। ਆਹ ਮੀਣੀ ਮੈਂਸ ਦੇ ਸਿੰਗ ਦੂਜੂ ਐਂ ਟੇਢੇ ਹੈਗੇ। ਇੰਤਜ਼ਾਮ ਕਾਫੀ ਕਰਿਆ ਹੋਇਆ ਖਰਾ ਮੇਲੇ ਤੇ। ਪਿੱਛੇ ਵੀ ਹੈਗਾ ਇੰਤਜ਼ਾਮ, ਛਾਂ ਦਾ ਪ੍ਰਬੰਧ ਹੈਗਾ, ਪਾਣੀ ਦਾ ਹੈਗਾ ਪਸ਼ੂਆਂ ਵਾਸਤੇ, ਖੇਲਾਂ ਬਣੀਆਂ ਨੇ। ਉਧਰ ਕਿਹੜੇ ਵੀਰ ਨੇ ਲੰਗਰ ਛਕਣਾ ਹੋਵੇ ਤੁਹਾਨੂੰ ਦਿਖਾਉਣੇ ਆ, ਲੰਗਰ ਦਾ ਪ੍ਰਬੰਧ ਕੀਤਾ ਹੈਗਾ ਪਿੰਡ ਵੱਲੋਂ, ਮੇਲੇ ਵੱਲੋਂ। ਕਾਫੀ ਰੌਣਕ ਲੱਗੀ ਹੈ।
ਹੱਸਦਾ ਓਏ। ਇੱਥੇ ਭਾਈ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈਗਾ, ਪਾਣੀ ਦਾ ਪ੍ਰਬੰਧ ਬਹੁਤ ਸੋਹਣਾ ਕੀਤਾ ਗਿਆ ਹੈ। ਜਿਹੜੇ ਵੀਰ ਭਾਈ ਨੇ, ਦਰਸ਼ਕ ਨੇ ਲੰਗਰ ਛਕਣਾ ਹੈ, ਇੱਥੇ ਲੰਗਰ ਵੀ ਛਕ ਸਕਦੇ ਹੋ ਤੁਸੀਂ। ਖੁੱਲ੍ਹਾ ਡੁੱਲਾ ਲੰਗਰ ਚੱਲਦਾ ਹੈਗਾ ਪਸ਼ੂਆਂ ਦੀ ਮੰਡੀ ਤੇ, ਪਿੰਡ ਝੋਲੜ ਰੋਹੀ ਤੇ ਪਸ਼ੂ ਮੰਡੀ।
ਇਹ ਕਿਵੇਂ ਰੱਖੀਆਂ ਹੋਈਆਂ, ਕਿਹਨੂੰ ਦੇਣਗੇ, ਕਿਉਂ ਰੱਖੀਆਂ, ਕਾਹਦੇ ਵਾਸਤੇ? ਹਾਂਜੀ ਵੀਰ ਜੀ। ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੱਡਾ ਗੁੜਾ ਬਲਾਕ ਦੀ ਇਹ ਮੰਡੀ ਆਪਣੀ ਜੋ ਪਹਿਲਾਂ ਫੱਗੂ ਲੱਗਦੀ ਹੁੰਦੀ ਸੀ, ਉਹ ਮੰਡੀ ਆ ਝੋਲ ਰੋਹੀ ਫੱਗੂ ਰੋਡ ਤੇ ਲੱਗ ਰਹੀ ਹੈ। ਸੋ ਅੱਜ ਤੁਹਾਨੂੰ ਪਤਾ ਹੀ ਹੈ ਵੀ ਦੂਜੇ ਹਰ ਐਤਵਾਰ ਇਹ ਲੱਗਿਆ ਕਰੂ ਤੇ ਐਤਕੀ ਦੂਜਾ ਐਤਵਾਰ ਹੈ। ਸੋ ਅੱਜ ਵਧੀਆ ਸਾਰੇ ਵਪਾਰੀ ਬਹੁਤ ਆਏ ਨੇ, ਮੈਸਾਂ ਵੀ ਬਹੁਤ ਆਈਆਂ ਹੈ, ਵਧੀਆ ਮੇਲਾ ਭਰਿਆ। ਜੋ ਇਹ ਕੇਨੀਆਂ ਦੀ ਗੱਲ ਕਰ ਰਹੇ ਹਾਂ ਜੀ, ਇਹ ਇੱਕ ਵਾਰੀ ਮਤਲਬ ਪੰਚਾਇਤ ਤਰਫੋਂ ਲਾ ਲਓ, ਚੇਅਰਮੈਨ ਤਰਫੋਂ, ਬਲਾਕ ਤਰਫੋਂ ਲਾ ਲਓ, ਜਿਹੜਾ ਪਸ਼ੂ ਖਰੀਦੂਗਾ ਜਾਂ ਵੇਚੂਗਾ ਉਹਨਾਂ ਨੂੰ ਇੱਕ ਇੱਕ ਦੇ ਕੇ ਸਨਮਾਨਿਤ ਕੀਤਾ ਜਾਊਗਾ, ਤਾਂ ਕਿ ਸਾਡੇ ਵਪਾਰੀ ਵੀਰ ਆ ਤੁਸੀਂ ਵੱਧ ਤੋਂ ਵੱਧ ਸਹਾਇਤਾ ਕਰ ਸਕੀਏ। ਇੱਥੇ ਸਾਰੇ ਪ੍ਰਬੰਧ ਹੈ ਜੀ, ਖਾਣ ਪੀਣ ਦਾ, ਲੰਗਰ ਦਾ, ਛਾਂ ਦਾ, ਪਸ਼ੂਆਂ ਵਾਸਤੇ ਚਾਰੇ ਦਾ, ਤੇ ਜਿਹੜਾ ਵੀਰ ਦੂਰੋਂ ਆਉਂਦੇ ਆ ਚਾਹ ਪਾਣੀ ਦਾ ਲੰਗਰ ਦਾ ਸਾਰੇ ਪ੍ਰਬੰਧ ਹੈ ਜੀ।
ਜੀ, thank you ਵੀਰੇ ਤੁਹਾਨੂੰ। ਹਾਂਜੀ ਦੋਸਤੋ, ਇੱਕ ਆ ਵੀਰ ਆਪਣੇ ਇੱਥੇ ਗਾਂ ਲੈ ਕੇ ਆਇਆ ਸੀ ਤੇ ਇਹਨਾਂ ਕਰਦੇ ਹਾਂ ਗੱਲਬਾਤ, ਕਿਵੇਂ ਸੂਏ ਆ ਤੇ ਕੀ ਕੁਛ ਮੰਗਦਾ ਹੈਗਾ। ਪਿੰਡ ਇਹ ਝੋਲੜਾਂ ਦਾ ਹੀ ਹੈ ਵੀਰ। ਹਾਂਜੀ ਆਪਣੀ।
ਹਾਂ ਬਾਈ।
ਹਾਂਜੀ, ਇਹ ਕਿਵੇਂ ਸੂਏ ਹੈ ਜੀ ਆਪਣੀ ਗਾਂ?
ਹਾਂਜੀ ਬਾਈ, ਇਹ ਦੂਜੇ ਸੂਏ ਸੂਗੀ ਤੇ ਪਹਿਲਾਂ ਆਪਣਾ ਅਠਾਰਾਂ ਲੀਟਰ ਦੁੱਧ ਦਾ ਕੱਢਿਆ ਹੋਇਆ ਤੇ ਵੈਸੇ ਦਸ ਬਾਰਾਂ ਦਿਨ ਅਜੇ ਪਏ ਇਹਦੇ ਸੂਣ ਦੇ।
ਹਾਂ, ਠੀਕ ਹੈ ਜੀ। ਦਸ ਬਾਰਾਂ ਦਿਨ ਹੈ।
ਹਾਂਜੀ।
ਅੱਛਾ ਅੱਛਾ, ਤੇ ਜੇ ਤੁਸੀਂ ਵੇਚਣਾ ਚਾਹੋ, ਕੰਟੈਕਟ ਨੰਬਰ ਤੁਹਾਡਾ ਬੋਲ ਦਿਓ ਜੀ।
ਸੀਲ ਹਾਂ, ਅੱਸੀ ਪੰਜ ਸੌ ਚੁਰਾਨਵੇਂ ਜ਼ੀਰੋ ਚੌਂਤਰ ਸੌ।
ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਇਹਦੇ ਦੁੱਧ ਕਿੰਨੇ ਲੀਟਰ ਦੱਸਿਆ ਸੀ?
ਅਠਾਰਾਂ ਲੀਟਰ ਕੱਢਿਆ ਹੋਇਆ ਪਹਿਲੇ ਸੂਏ।
ਅਠਾਰਾਂ ਲੀਟਰ ਪਹਿਲੇ ਸੂਏ ਹੈ।
ਹਾਂ,
ਠੀਕ ਹੈ।
ਠੀਕ ਹੈ।
ਆ ਵੀਰ ਇੱਕ ਭਾਈ ਨਵੀਂ ਮੈਸ ਲੈ ਆਇਆ ਹੁਣੀ, ਝੋਟਾ ਲਿਆ। ਹਾਂਜੀ ਦੋਸਤੋ, ਇੱਕ ਆ ਵੀਰ ਝੋਟਾ ਲਿਆਇਆ ਆ, ਦਿਖਾਉਣੇ ਆ ਤੁਹਾਨੂੰ ਕੀ ਗੱਲਬਾਤ ਹੈ।
ਬਾਈ ਜੀ, ਸਾਰਿਆਂ ਨਾਲੋਂ ਪਹਿਲਾਂ ਪਿੰਡ ਦੱਸੋ ਆਪਣਾ ਕਿਹੜਾ?
ਕਿਆ ਬਾਤ
ਬਾਈ, ਆਪਣਾ ਪਿੰਡ ਥਰਾਜ ਹੈ, ਥਰਾਜ ਪਿੰਡ ਹੈ।
ਜੀ।
ਤੇ ਕਿੰਨੇ ਮਹੀਨੇ ਦਾ ਬਾਈ ਇਹ? ਬਾਈ, ਉਹਨੂੰ ਪਤਾ ਨਾ। ਬਾਈ, ਤੂੰ ਗੱਲ ਕਰ ਲੈ।
ਹਾਂਜੀ,
ਹਾਂਜੀ ਬਈ, ਇੱਕੀ ਮਹੀਨਿਆਂ ਦਾ।
ਤੇ ਕੀ ਨਾਂ ਰੱਖਿਆ ਵੀਰੇ ਇਹਦਾ?
ਇਹਦਾ ਬਈ ਸਮੁੰਦਰ ਹੈ, ਇੱਕ ਵਾਰ ਦਾ ਵਿਨਰ ਵੀ ਹੈ ਇਹ।
ਅੱਛਾ ਜੀ, ਕਿਹੜੇ ਵੀ ਜਿੱਤਿਆ ਹੋਇਆ?
ਹਾਂਜੀ, ਇਹ ਜਗਮਾਲ ਵਾਲੀ ਸੀਗਾ ਵੀਰੇ।
ਜਗਮਾਲੇ ਲਈ ਤੇ
ਹਾਂਜੀ, ਉਹਨਾਂ ਨੇ ਪੰਚਾਇਤ ਨਹੀਂ ਕਰਵਾਇਆ ਸੀਗਾ।
ਕੀ ਪ੍ਰਾਈਜ਼ ਦਿੱਤਾ ਉਹਨੂੰ ਨਾਲ?
ਪ੍ਰਾਈਜ਼ ਨਹੀਂ ਵੀਰੇ, ਉਹਨਾਂ ਨੇ ਮਤਲਬ ਊਂ ਕੀਤਾ ਸੀ, ਸਨਮਾਨਿਤ ਕੀਤਾ ਸੀ ਜੀ।
ਸਨਮਾਨਿਤ ਕੀਤਾ ਹੋਊਗਾ। ਅੱਛਾ, ਪਹਿਲੇ ਨੰਬਰ ਤੇ।
ਹਾਂਜੀ, ਪਹਿਲੇ ਤੇ।
ਕੀ ਸੇਵਾ ਕਰਦੇ ਹੋ, ਕੀ ਹੋਣਾ ਤੁਸੀਂ?
ਵੀਰੇ ਜਮਾ ਨੈਚੁਰਲ ਡਾਈਟ ਤੇ ਕੁਛ ਨਹੀਂ ਹੈਗਾ, ਬਰੀਡ ਦੇ ਸਾਰੇ ਤੇ ਤੁਰਿਆ ਆਉਂਦਾ ਹੈਗਾ।
ਕਿਹੜੀ ਬਰੀਡ ਦਾ ਬਈ, ਕਿਹੜੇ ਕਿਹੜਾ ਹੈ
ਇਹ ਇਹ ਮੁਰਰਾ ਦਾ ਹੈਗਾ ਵੀਰੇ, ਭੀਮ ਦਾ ਏਬੀਐਸ ਵੀਰਾ ਵੈਲੀ ਦਾ।
ਤੇ ਕਿੰਨੇ ਟਾਈਮ ਦਾ ਹੈਗਾ?
ਇੱਕੀ ਮਹੀਨੇ ਉਮਰ ਹੈ ਬਈ ਇਹਦੀ।
ਅੱਛਾ ਬਾਈ, ਲੋਕ ਬਾਈ ਨੂੰ, ਬਾਈ ਦੇ ਸ਼ੌਂਕ ਨੂੰ ਬਾਈ ਸਲਾਮ ਕਰਦੇ ਆ ਹਨਾ।
ਹੂੰ।
ਛੋਟੀ ਉਮਰ 'ਚ ਬਾਈ ਇੰਨਾ ਕੰਮ ਕਰੀ ਜਾਂਦਾ ਹੈਗਾ ਤੇ ਬਾਈ ਹਿੰਮਤ ਮਾਰ ਤੇ ਤਾਰ ਥੱਲੇ ਨੂੰ ਠੀਕ ਹੈ ਜੀ। ਮੇਲੇ ਦੀਆਂ ਰੌਣਕਾਂ ਵਧਾ ਦੇ।
ਦੇਖੋ ਦੋਸਤੋ, ਹੁਣੇ ਵੀਰ ਆਪਦੇ ਝੋਟੇ ਨੂੰ ਥੱਲੇ ਲਾਉਂਦਾ ਹੈ। ਬਹੁਤ ਪੁੱਤਾਂ ਵਾਂਗੂ ਪਾਲਿਆ ਨੇ, ਸੋਹਣਾ ਹੈਗਾ, ਕੇਅਰ ਕਰੀ ਹੈ, ਫੁਲਕਾਰੀਆਂ ਚੁੰਨੀਆਂ ਤੇ ਟਾਂਗਾਂ ਲਾਂਗਾ ਹੋਈਆਂ ਵੀਰ ਨੇ ਇਹਦੇ। ਡਰਦਾ ਤਾਂ ਨਹੀਂ ਕਿਤੇ? ਬਹੁਤ ਸੋਹਣਾ ਦੇ ਘੁੰਗਰੂ ਝਾਂਜਰਾਂ ਪਾਈਆਂ ਤੇ ਮੇਲੇ ਦੀ ਰੌਣਕ ਵਧਾਊਗਾ ਇਹ। ਸੋਹਣਾ ਟਾਂਗਾਂ ਲਾਂਗਾ, ਘੁੰਗਰੂ ਲਾਇਆ, ਝਾਂਜਰਾਂ ਪਾਈਆਂ, ਚੰਗੀ ਤਰ੍ਹਾਂ ਪਿੰਡਾ ਚਮਕਾਇਆ ਹੋਇਆ। ਵੀਰ ਨੂੰ ਸ਼ੌਂਕ ਹੈਗਾ, ਸੋਹਣਾ ਹੈਗਾ, ਲੱਗਦਾ ਵੀ ਸੋਹਣਾ ਹੈਗਾ। ਵੀਰ ਇਹਦੇ ਘੁੰਗਰੂ ਥੋੜੇ ਤਾਂ ਕੀਤੇ ਆ ਵੀਰ ਨੇ। ਛੋਟੀ ਉਮਰ ਦਾ ਮੁੰਡਾ ਹੈਗਾ, ਮੁੰਡਾ ਵੀ ਛੋਟੀ ਉਮਰ ਦਾ ਹੀ ਹੈ, ਬੱਚਾ ਹੀ ਹੈ। ਤੇ ਸ਼ੌਂਕ ਦੇਖੋ ਕਿੱਡਾ ਵੱਡਾ। ਆਪਾਂ ਘਰੇ ਮੇਰੇ ਵਰਗਾ ਕੱਟੀ ਦਾ ਸੰਗਲ ਨਹੀਂ ਪਾਉਂਦਾ ਕਿੱਲੇ 'ਚ ਕੋਈ। ਇਹ ਵੀਰ ਦਾ ਸ਼ੌਂਕ ਦੇਖੋ।
ਕੰਮ ਛੱਡ ਕੇ ਆਏ ਚਾਰ ਬੰਦੇ, ਕੰਮ ਕੰਮ ਛੱਡ ਕੇ ਆਏ ਚਾਰ ਬੰਦੇ ਦੇ ਸ਼ੌਂਕ ਦੀ ਖਾਤਰ।
ਕਿਵੇਂ ਬਾਬਾ ਜੀ?
ਹਾਂਜੀ,
ਠੀਕ ਹੈ ਜੀ।
ਇਹਦੇ ਸ਼ੌਂਕ ਦੀ ਖਾਤਰ ਚਾਰ ਬੰਦੇ ਆਪਦਾ ਝੋਨੇ ਵਾਲਾ ਕੰਮ ਛੱਡ ਕੇ ਆਏ। ਜਦੋਂ ਜਵਾਕ ਨੂੰ ਸ਼ੌਂਕ ਹੈ, ਕਹਿੰਦਾ ਮੇਰੇ ਨਾਲ ਚੱਲੋ ਮੰਡੀ ਤੇ।
ਠੀਕ ਹੈ ਜੀ।
ਅੱਛਾ ਜੀ, ਇਹ ਮੁੰਡੇ ਨੂੰ ਸ਼ੌਂਕ ਹੈਗਾ ਇਹ ਛੋਟੇ ਨੂੰ।
ਹਾਂ, ਇਹ ਮੇਰਾ ਪੁੱਤ ਹੈ।
ਇੱਧਰ ਨੂੰ ਹੋਏ ਥੋੜਾ, ਇੱਧਰ ਮੂੰਹ ਕਰ ਲਓ।
ਹਾਂ, ਇਹ ਮੇਰਾ ਪੁੱਤ ਹੈ।
ਹਾਂਜੀ।
ਇਹਨੂੰ ਸ਼ੌਂਕ ਦਾ ਕਾਰਨ ਵੀ ਅਸੀਂ ਆਖਿਆ ਵੀ ਗੁੱਸੇ ਨਹੀਂ ਕਰਨਾ ਬੱਚੇ ਨੂੰ ਆਪਾਂ, ਤੇ ਇਹਦਾ ਬੱਚੇ ਦਾ ਜ਼ਰੂਰ ਆਪਾਂ ਮਾਨ ਸਨਮਾਨ ਕਰਨਾ ਹੈ।
ਠੀਕ ਹੈ।
ਫਿਰ ਅਸੀਂ ਕੰਮ ਛੱਡ ਕੇ ਫਿਰ ਟਰੈਲੀ ਤੇ ਨਾਲ ਲੈ ਕੇ ਇਹਨੂੰ ਫਿਰ ਇੱਥੇ ਆਏ ਹਾਂ।
ਅੱਛਾ, ਚੰਗੀ ਨਸਲ ਦਾ ਲੈ ਕੇ ਤੁਸੀਂ ਇਹਨੂੰ ਲਿਆ ਕੇ ਦਿੱਤਾ ਜੀ।
ਹਾਂ, ਬਹੁਤ ਸੋਹਣਾ ਤਾਂ ਤੁਹਾਨੂੰ ਦਿੱਸੀ ਜਾਂਦਾ, ਉਹ ਤਾਂ ਤੁਹਾਨੂੰ ਦਿੱਸੀ ਜਾਂਦਾ ਨਾ ਸਾਰਾ ਕੁਛ।
ਹਾਂਜੀ ਹਾਂਜੀ।
ਹਾਂ, ਨਾ ਨਾ ਨਾ, ਬਹੁਤ ਇਹਨੂੰ ਸਾਰਾ ਕਿਸੇ ਬੱਚੇ ਨੂੰ ਪਤਾ, ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ।
ਘਰੋਂ ਤਾਂ ਨਹੀਂ ਆਪਾਂ ਲਿਆਂਦਾ ਹੋਇਆ? ਠੀਕ ਹੈ।
ਘਰੇ ਵੀ ਇਹ ਪਸ਼ੂ ਪਸ਼ੂ ਪਾਲਦਾ, ਸਗੋਂ ਅਸੀਂ ਇਹਨੂੰ ਐਂ ਕਹਿੰਦੇ ਵੀ ਤੂੰ ਪੜ੍ਹ ਲੈ, ਤੂੰ ਇਹ ਚੀਜ਼ਾਂ ਤੋਂ ਕੀ ਹੈ, ਫੇਰ ਇਹਨੂੰ ਨੌਲੇਜ ਆਊ ਵੀ ਬਾਹਰ ਅੰਦਰ ਹੋਰ ਚੰਗੇ ਬੰਦਿਆਂ ਕੋਲ ਵੀ,
ਠੀਕ ਹੈ ਜੀ। ਹਾਂਜੀ। ਠੀਕ ਹੈ, ਵੀ ਧਿਆਨ ਆ ਵੀ ਇਹਦਾ ਪਸ਼ੂਆਂ ਕਣੀ ਤੇ ਚੰਗੇ ਪਸ਼ੂ ਰੱਖਣ ਦਾ ਸ਼ੌਂਕ।
ਹਰ ਇੱਕ ਡਾਕਟਰ ਕੋਲੇ, ਹਰ ਇੱਕ ਮਾਸਟਰ ਕੋਲੇ, ਹਰ ਇੱਕ ਐਸ ਐਚ ਓ ਕੋਲੇ, ਐਮ ਐਲ ਏ ਕੋਲੇ, ਉਹ ਕਿਹੜਾ ਬੰਦਾ ਹੈ ਜਿਹੜਾ ਆਪਣੇ ਜ਼ਿਲ੍ਹੇ ਦਾ ਹੀ ਕੋਲੇ ਇਹ ਬੱਚਾ ਗਿਆ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤੇ ਤੁਹਾਨੂੰ ਮਾਣ ਕਰਨਾ ਚਾਹੀਦਾ ਤੁਹਾਨੂੰ ਇਹੋ ਜਿਹੇ ਪੋਤੇ ਤੇ, ਹਨਾ ਜੀ?
ਹਰ ਇੱਕ ਬੰਦੇ ਨਾਲ ਇਹਦਾ ਵਧੀਆ ਹੈ। ਹਾਂ ਹਾਂ, ਨਹੀਂ ਕਰਦਾ। ਹੁਣ ਤੁਸੀਂ ਦੇਖੋਗੇ ਆਪ ਹੀ, ਕੱਲ੍ਹ ਹੀ ਐਸ ਐਚ ਓ ਸਾਹਿਬ ਨੇ ਫੋਨ ਕਰਿਆ ਇਹਨੂੰ, ਇਹ ਮੁੰਡੇ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ ਜੀ।
ਕੋਈ ਰੌਲਾ ਸੀ ਕਿਸੇ ਦਾ, ਉਹ ਕਹਿੰਦਾ ਯਾਰ ਬੱਚਾ ਵੀ ਸਾਡੇ ਕੋਲ ਖਰਾਜ ਤੋਂ ਆਉਂਦਾ ਇੱਕ ਬੱਚਾ, ਕਹਿੰਦਾ ਉਹ ਤੋਂ ਸਿੱਖਿਆ ਲਓ ਤੁਸੀਂ, ਤੁਸੀਂ ਨਿੱਕੀ ਨਿੱਕੀ ਉਮਰ 'ਚ ਕਹਿੰਦਾ ਲੜਾਈਆਂ ਕਰੀ ਜਾਂਦੇ ਹੋ, ਨਸ਼ੇ ਕਰੀ ਜਾਂਦੇ ਹੋ।
ਅੱਛਾ। ਅੱਛਾ। ਹਾਂਜੀ ਹਾਂਜੀ।
ਉਹ ਵੀ ਬੱਚਾ ਕਹਿੰਦਾ ਮੇਰੇ ਕੋਲ ਆਉਂਦਾ ਸਪੈਸ਼ਲ, ਕਹਿੰਦਾ ਮੇਰੇ ਨਾਲ ਗੱਲਾਂ ਬਾਤ।
ਅੱਛਾ, ਉਦਾਹਰਨ ਦਿੱਤਾ ਸੀ ਆਹ ਮੁੰਡੇ ਦਾ।
ਹਾਂ, ਉਦਾਹਰਨ ਦਿੱਤਾ ਸੀ ਇਹ ਮੁੰਡੇ ਦਾ ਵੀ, ਕਹਿੰਦਾ ਮੇਰੇ ਕੋਲ ਸਪੈਸ਼ਲ ਉਹ ਗੱਲਾਂ ਬਾਤਾਂ ਕਰਨ ਆਉਂਦਾ, ਮੇਰੀ ਰਾਏ ਲੈਣ ਆਉਂਦਾ, ਮੈਂ ਜੀ ਅਫਸਰ ਬਣਨਾ, ਮੈਂ ਕਿਵੇਂ ਕਰਾਂ ਕੀ।
ਠੀਕ ਹੈ ਜੀ। ਕਿੱਥੋਂ ਦਾ ਜੀ ਐਸ ਐਚ ਓ ਸਾਹਿਬ?
ਰੂੜੀ ਥਾਣਾ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਉਹ ਜੰਟ ਸਿੰਘ ਉਹਦਾ ਨਾਮ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹਾਂ ਹਾਂ
ਅੱਛਾ ਜੀ। ਚਲੋ ਚੰਗੇ ਧੀ ਪੁੱਤ ਦਾ ਇਹੀ ਨਿਸ਼ਾਨ ਹੁੰਦੇ ਆ, ਨਿਸ਼ਾਨੀ ਹੁੰਦੀ ਹੈ ਨਾ ਜੀ।
ਹਾਂ ਹਾਂ, ਤੁਹਾਨੂੰ ਬਸ ਤਾਂ ਹੀ ਹੈ ਵੀ ਤਾਂ ਹੀ ਕਰਕੇ ਵੀ ਚੱਲ ਜਵਾਕ ਹੁੰਦਾ ਗਰਮੀ ਸੀ ਭਰਾਵਾ, ਕਿੱਥੇ ਆਈ ਸੀ ਨਾ ਇੰਨੀ ਗਰਮੀ ਦੇ ਵਿੱਚ।
ਹਾਂਜੀ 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 ਹਾਂਜੀ। ਬਾਕੀ ਤੁਸੀਂ ਸਪੋਰਟ ਕਰੋ ਹਨਾ ਵੱਧ ਤੋਂ ਵੱਧ ਜੀ।
ਹਾਂ ਵੀ ਸਪੋਰਟ ਤਾਂ ਸਾਡੀ ਹੈਗੀ ਹੈ, ਫੇਰ ਵੀ ਘਰਾਂ 'ਚ ਤੈਨੂੰ ਪਤਾ ਉਹਨਾਂ ਆਪਾਂ ਤੋਂ ਪੂਰਾ ਨਹੀਂ ਆਈਦਾ, ਪਰ ਇਹ ਥੋੜੀ ਜਿਹੀ ਜ਼ਿਆਦਾ ਉਤਸ਼ਾਹ ਹੈਗਾ ਇਹਨੂੰ, ਫਿਰ ਅਸੀਂ ਗੁੱਸੇ ਵੀ ਨਹੀਂ ਇਹਨੂੰ ਕਰ ਸਕਦੇ ਹਨਾ।
ਹਾਂਜੀ ਹਾਂਜੀ। ਇਹ ਤਾਂ ਗੱਲ ਹੈਗੀ ਜੀ।
ਹਾਂ।
ਹੁਣ ਲੱਗਦੀ ਹੈ ਨਾ ਕਿਵੇਂ ਮੇਲਾ ਜਿੱਤ ਕੇ ਆਈ ਹੁੰਦੀ ਹੈ ਨਾ, ਹੁਣ ਲੱਗਦੀ ਹੈ ਭਾਈ। ਤੇ ਆਹ ਦੇਖੋ ਭਾਈ ਮੈਂ ਇਹਦਾ
ਵਾਲਾ ਵੀ ਕੋਲੇ ਵੀ ਜ਼ਿਆਦਾ ਗਿਆ।
ਆ ਸੱਦ ਲਿਆ ਬਾਈ ਆਪਣਾ।
ਆ ਆ ਗਿਆ ਬਾਈ ਇਧਰ।
ਓਕੇ ਰਿਪੋਰਟ ਆ ਜਮਾ। ਧਾਰ ਇੱਥੇ ਖੜੇ ਨੂੰ ਸੁਣਦੀ ਹੈ ਧਰਤੀ ਦੀ, ਬਾਲਟੀ ਤਾਂ ਭੈਣ ਚੋ ਗੁਆਂਢ ਚ ਸੁਣਿਆ ਕਰੂਗੀ।
ਦੂਰੀ ਕਾਲਾ ਓਏ।
ਹਾਂ
ਦਵਾਈ ਦਵਾਈ ਤਾਂ ਖਾਣੀ ਦਾ।
ਹਾਂ ਕਰਾ ਓਏ, ਜੇ ਬਾਲਟੀ ਧਾਰ ਵੱਜੀ ਹੋਈ ਤਾਂ ਗੁਆਂਢੀਆਂ ਨੂੰ ਵੀ ਸੁਣਿਆ ਕਰੂਗੀ।
ਚਵਾਈ
ਇਹ ਪਾਣੀ ਦੀ ਇੱਕ ਦੂਜੇ ਦੇ ਘਰ ਦਾ। ਹੋਰ ਤੋਰ ਦੇ।
ਚੱਲ ਤੋਰ ਕੇ ਕੱਟੀ ਤੇ ਖੜੀ ਆ।
ਅਗਲੇ ਨੇ ਜ਼ਰੂਰੀ ਵੇਚਣੀ ਹੈ ਸੀਲ ਮੈਂ ਭੈਣ।
ਲਿਆ ਉਤਰਾ ਠੰਡੇ ਦੀ ਬੋਤਲ ਤੂੰ ਨੇ ਕਰ।
ਯਾਰ ਮੁੰਡਿਆ ਤੇ ਕਿੱਥੇ ਰਹੀ ਮੇਰੀ ਪਰਚੀ ਯਾਰ ਦੀ?
ਅੱਜ ਬੋਤਲ ਓਏ ਉਹੀ ਬਾਲੀ ਕਿਸੇ ਪਾਸੇ ਛੱਡ ਦੇ।
ਪੰਜ ਹਜ਼ਾਰ ਦੀ ਕੱਟੀ ਹੈ। ਜਾਣ ਕੇ ਕੱਟੀ ਆ ਯਾਰ, ਤੂੰ ਬਣਾਈ ਹੈ ਦਿਹਾੜੀ ਦਾ।
ਕਿੰਨੇ ਦਾ ਹੋਇਆ ਵੀਰੇ ਸੌਦਾ?
ਆਪਣੀ ਕੱਟੀ ਹੈ ਨਾ ਵੀ ਯਾਰ ਦੀ।
ਛਿਹੱਤਰ ਹਜ਼ਾਰ ਦਾ ਹੋਇਆ।
ਜੇ ਤੇਰੇ ਕੋਲ ਮੈਂ ਹੈਗੀ ਹੈ ਫਿਰ ਤਾਂ ਤੇਰੀ
ਛਿਹੱਤਰ ਹਜ਼ਾਰ।
ਛਿਹੱਤਰ ਦਾ। ਛਿਹੱਤਰ ਦਾ। ਕਿੰਨੇ ਲੀਟਰ ਦੁੱਧ ਹੈ? ਦੁੱਧ ਦਾ ਹੀ ਨਹੀਂ ਪਤਾ ਉਹਨੂੰ।
ਤੁਹਾਡੀ ਲੈ ਲੈਣਾ ਵੀ ਉਹ ਪੀ ਗੱਡੀ।
ਹਾਂ, ਗਿਫਟ ਦੇਣੇ। ਹਾਂਜੀ, ਮੈਂ ਇਸ ਲੈਣ ਵਾਲੇ ਨੂੰ ਤੇ ਵੇਚਣ ਨੂੰ ਇੱਕ ਗਿਫਟ ਦਿੱਤਾ ਜਾਂਦਾ ਹੈ, ਪਲਾਸਟਿਕ ਦੀ ਕੇਨੀ। ਤੇ ਵੀਰਾਂ ਨੂੰ ਇੱਕ ਗਿਫਟ ਵੀ ਦਿੱਤਾ ਹੈਗਾ, ਬਹੁਤ ਸੋਹਣਾ ਕੇਨੀ। ਤਾਂ ਚੱਕੀ ਵੀਰੇ ਥੋੜੀ। ਹਾਂ, ਇਹ ਦੋ ਵੀਰਾਂ ਨੂੰ ਦਿੱਤੀਆਂ, ਨਾਲੇ ਵੇਚਣ ਵਾਲੇ ਨੂੰ ਨਾਲੇ ਖਰੀਦਣ ਵਾਲੇ ਨੂੰ ਦੋ ਕੇਨੀਆਂ ਦਿੱਤੀਆਂ ਪਲਾਸਟਿਕ ਦੀਆਂ, ਤੇ ਵੀਰਾਂ ਦੀ ਪਰਚੀ ਕੱਟ ਕੇ welcome ਕੀਤਾ ਗਿਆ ਹੈ ਜੀ ਸਰ। ਉਹ ਵੀਰ ਪਤਾ ਨਹੀਂ ਮੈਂ ਲੈ ਕੇ ਦੇਖੇ ਮੇਲੇ ਦਾ ਮੋਹ ਕਰਦੀ ਹੈ, ਆਹ ਮੇਲੇ ਦਾ ਮੋਹ ਕਰਦੀ ਹੈ, ਚੜਾਉਂਦੇ ਸੀ ਵੀਰ, ਕਹਿੰਦੀ ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ। ਤੁਹਾਨੂੰ ਕੁਝ ਖਾਣ ਪੀਣ ਵਾਲਾ ਵੀ ਦਿਖਾ ਕੇ ਲਿਆਉਣੇ ਆ। ਕਈ ਵੀਰ ਐਂ ਆਖਣਗੇ ਜਮੇ ਸੁੰਨੇ 'ਚ ਬੈਠੇ ਆ ਪਸ਼ੂ, ਪਰ ਨਹੀਂ, ਇੱਥੇ ਜੂਸ, ਡਰਾਈ ਫਰੂਟ ਤੇ ਵੱਡੇ ਵੱਡੇ ਕੰਟੀਨ ਹੋਟਲ ਖੁੱਲੇ ਹੋਏ ਆ ਸਾਰਾ। ਤੇ ਪਾਰਕਿੰਗ ਪਾਰਕਿੰਗ ਤਾਂ ਮਾਰਿਆ ਪੁੱਤ ਕਦੋਂ ਝੋੜ ਰੂਹੀ ਕਹਿੰਦਾ, ਇੰਨੀ ਪਾਰਕਿੰਗ ਹੈ ਨਾ।
ਓਏ ਹੋ ਚੁੱਪ ਰੋ।
ਆ ਚਾਚਾ ਮੇਰਾ, ਤੁਹਾਨੂੰ ਦਿਖਾਉਣੇ ਆ ਭਾਈ ਗੰਨੇ ਦਾ ਰਸ। ਕਿਆ ਬਾਤ ਹੈ।
ਸੌਦਾ ਤਾਂ ਹੋਇਆ ਨਾ ਕੋਈ ਦੱਸਦਾ ਹੈ।
ਕਿਸੇ ਵੀਰ ਨੇ ਇੱਥੇ ਭਾਈ ਗੰਨੇ ਦਾ ਜੂਸ ਪੀਣਾ ਹੋਵੇ ਤਾਂ ਆਪਦੇ ਠੰਡ ਕਾਲਜੇ ਨੂੰ ਪਾਉਣੀ ਹੋਵੇ, ਕਿਵੇਂ ਜਵਾਕ ਪਾਈ ਜਾਂਦੇ ਆ, ਤਾਂ ਐਂ ਤੁਸੀਂ ਗਲਾਸ ਪੀ ਕੇ ਸੁੱਟ ਦਿਓ ਇਹਦੇ ਵਿੱਚ।
ਤੇ ਉਧਰ ਗੋਲ ਗੱਪੇ ਕਿ ਚੌਰਸ ਗੱਪੇ ਖਾ ਸਕਦੇ ਹੋ। ਤੇ ਪਾਰਕਿੰਗ, ਆਏ ਹਾਏ ਹਾਏ ਹਾਏ, ਸੜਕ ਤੇ ਕਿੰਨੀਆਂ ਮਰਜ਼ੀ ਗੱਡੀਆਂ ਖੜਾਓ, ਤੁਹਾਨੂੰ ਕੋਈ ਐ ਨਹੀਂ ਆਖੂ ਇੱਥੇ ਨਾ ਖੜਾਓ। ਤਾਂ ਝੋਲ ਰੋਹੀ ਵੱਜਦਾ ਭਾਈ ਸਾਡਾ ਪਿੰਡ। ਇੰਨੀ ਖੁੱਲੀ ਜਗ੍ਹਾ ਮੈਨੂੰ ਤਾਂ ਲੱਗਦਾ ਨਹੀਂ ਕਿਤੇ ਮਿਲੂਗੀ ਸਾਰਾ। ਠੀਕ ਗੱਲਬਾਤ ਹੈ। ਆ ਜਾ ਜਵਾਕ ਲੜ ਪਏ ਪੈ ਪਿੱਛੇ ਨਾ ਬੱਚੋ ਨਾ ਪੁੱਤ। ਹਾਂਜੀ, ਆ ਮੇਰਾ ਚਾਚਾ, ਇਹ ਵੀ ਭਾਈ ਪਸ਼ੂਆਂ ਦੀ ਮੰਡੀ ਤੇ ਆਏਗਾ।
ਮੰਡੀ ਦੇ ਵਿੱਚ ਰੌਣਕਾਂ ਲਾ ਰੱਖੇ ਇਹਨਾਂ ਨੇ ਵੀ, ਕਿਉਂ ਕਾਲੇ?
ਹਾਂ ਇਹ। ਹਾਂਜੀ ਦੋਸਤੋ, ਆਪਾਂ ਮੇਲੇ 'ਚ ਹੀ ਖੜੇ ਸੀ ਤੇ ਹੁਣ ਜਾਂਦੇ ਆ। ਬਸ ਇੰਨਾ ਕੁ ਸੀਗਾ। ਜੇ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਤਾਂ ਨਵੇਂ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।